ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇਕ ਰਥ ਇਕ ਰਥਵਾ। ਜੁਗ ਜੁਗ ਫੇਰ ਵਟਾਈਐ ਗਿਆਨੀ ਬੁਝੇ ਤਾਹਿ। ਸਤਜੁਗ ਰਥ ਸੰਤੋਖ ਕਾ ਧਰਮ ਅਗੈ ਰਥਵਾ। ਤ੍ਰੇਤੈ ਰਥ ਜਤੈ ਕਾ ਜ਼ੋਰ ਅਗੈ ਰਥਵਾ। ਦੁਆਪਰ ਰਥ ਤਪੈ ਕਾ ਸਤ ਅਗੈ ਰਥਵਾ। ਕਲਜੁਗ ਰਥ ਅਗਨ ਕਾ ਕੂੜ ਅਗੈ ਰਥਵਾ। ਮਹਿਲਾ ਪਹਿਲਾ। ਸ਼ਾਮ ਕੈ ਸਿਤੰਬਰ ਸੁਆਮੀ ਸਚ ਮੈ ਆਛੈ ਸਾਚ ਰਹੈ। ਸਭ ਕੋ ਸਚ ਸਮਾਵੈ ਰਿਗ ਕਹੈ ਰਿਆ ਭਰਪੂਰ। RAM ਨਾਮ ਦੇਵਾਂ ਮੈ ਸੂਰ। ਨਾਇ ਲੈ ਪ੍ਰਥ ਜਾਇ ਨਾਨਕ ਤੋ ਮੁਖ ਅੰਤਰ ਭਾਇ। ਜੁਝ ਮੈ ਜੋਰ ਛਲੀ ਚੰਦਰਾਵਲ ਕਾਨ ਕਿਸ਼ਨ ਜਾਦਮ ਭਇਆ। ਪਾਰਜਾਤ ਗੋਪੀ ਲੈ ਆਇਆ ਬਿੰਦਰਾ ਮਨ ਮੈ ਰੰਗ ਕੀਆ। ਕਲ ਮੈ ਵੇਦ ਅਥਰਬਨ ਹੁਆ ਨਾਉ ਖੁਦਾ ਅੱਲਾ ਭਇਆ। ਨੀਲ ਬਸਤਰ ਲੈ ਕਪੜੇ ਪਹਿਰੇ ਤੁਰਕ ਪਠਾਣੀ ਅਮਲ ਕੀਆ। ਚਾਰੇ ਵੇਦ ਹੋਏ ਸਚਿਆਰ ਪੜੇ ਗੁਣੇ ਤਿੰਨ ਚਾਰ ਵਿਚਾਰ। ਭਾਉ ਭਗਤ ਕਰਨੀ ਸਦਾਏ ਤਉ ਨਾਨਕ ਮੁਖ ਅੰਤਰ ਪਾਏ। ਪਉੜੀ। ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ ਇਨੀ ਨੇਤਰੀ ਜਗਤ ਨਿਹਾਲਿਆ। ਖਸਮ ਛੋਡ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਸਤਿਗੁਰ ਹੈ ਬੋਹਿਥਾ ਵਿਰਲੇ ਕਿਨੈ ਵਿਚਾਰਿਆ। ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ। ਸ਼ਲੋਕ ਮਹਿਲਾ ਪਹਿਲਾ, ਗੁਰੂ ਨਾਨਕ ਮਹਾਰਾਜ ਜੀ ਦਾ ਉਚਾਰਨ ਸ਼ਲੋਕ। ਨਾਨਕ ਮੇਰ ਸਰੀਰ ਕਾ ਇਕ ਰਥ ਇਕ ਰਥਵਾ। ਇਸ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਇਹ ਸਮਝਾ ਰਹੇ ਨੇ ਕਿ ਇਨਸਾਨੀ ਜੀਵਨ ਜਿਹੜਾ ਹੈ, ਕਿਸੇ ਨਾ ਕਿਸੇ ਅਗਵਾਈ ਵਿੱਚ ਤੁਰਦਾ ਹੈ, ਕਿਸੇ ਨਾ ਕਿਸੇ ਦੀ ਰਹਿਬਰੀ ਚਾਹੁੰਦਾ ਹੈ। ਤੋ ਉਸ ਰਹਿਬਰੀ ਅਨੁਸਾਰ ਹੀ ਫਿਰ ਉਹ ਆਪਣੀ ਜੀਵਨ ਜੁਗਤੀ ਬਣਾ ਲੈਂਦਾ ਹੈ, ਉਹੋ ਜਿਹੇ ਆਪਣੇ ਕਰਮ ਕਰਤੂਤ ਬਣਾ ਲੈਂਦਾ ਹੈ। ਤੋ ਜਿਵੇਂ ਪਰਬਤਾਂ ਚੋਂ ਸਭ ਤੋਂ ਉੱਚੇ ਪਰਬਤ ਨੂੰ ਮੇਰ, ਜਿਵੇਂ ਹਿਮਾਲਿਆ ਦੇ ਮਣਕਿਆਂ ਚੋਂ ਮੁੱਖ ਮਣਕੇ ਨੂੰ ਮੇਰੂ ਮਣਕਾ ਕਹਿੰਦੇ ਨੇ, ਇਸ ਤਰ੍ਹਾਂ ਜਿਤਨੇ ਜੀਵ ਜੰਤਾਂ ਦੇ ਸਰੀਰ ਹਨ, ਇਹਨਾਂ ਸਾਰੇ ਸਰੀਰਾਂ ਵਿੱਚੋਂ ਸ੍ਰੇਸ਼ਟ ਸਰੀਰ ਇਨਸਾਨ ਦਾ ਮੰਨਿਆ ਗਿਆ, ਜਿਸ ਨੂੰ ਅਸ਼ਰਫੁਲ ਮਖਲੂਕਾਤ ਵੀ ਕਿਹਾ ਗਿਆ। ਇਸ ਧਰਤੀ ਮੇ ਤੇਰੀ ਸਿਕਦਾਰੀ, ਅਵਰ ਜੂਨ ਤੇਰੀ ਪਨਹਾਰੀ ਕਿਹਾ ਗਿਆ। ਇਹ ਸਰੀਰ ਮਾਨੋ ਇੱਕ ਮੇਰ ਸਰੀਰ ਹੈ। ਤੋ ਇਸ ਦਾ ਦ੍ਰਿਸ਼ਟਾਂਤ ਕੁਝ ਦੇ ਕੇ ਕਹਿ ਰਿਹਾ, ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਵਾ। ਇਸ ਮੇਰ ਸਰੀਰ ਦੇ ਰਥ ਦੇ ਵਿੱਚ ਇੱਕ ਚੀਜ਼ ਰਥ ਬਣ ਜਾਂਦੀ ਹੈ, ਇੱਕ ਰਥਵਾਹੀ ਬਣ ਜਾਂਦਾ ਹੈ। ਯਾਨੀ ਇੱਕ ਬੰਦੇ ਦਾ ਸੁਭਾਅ, ਆਦਤ, ਖਿਆਲ ਬਣ ਜਾਂਦਾ ਹੈ ਕਿ ਮੈਂ ਇੱਦਾਂ ਦਾ ਜੀਵਨ ਜੀਵਾਂ, ਇਹੋ ਜਿਹੀ ਕਰਤੂਤ ਜੀਵਨ ਦੀ ਕਰਾਂ, ਤੇ ਉਸ ਦਾ ਵੀ ਇੱਕ ਰਥਵਾਹੀ ਬਣ ਜਾਂਦਾ, ਇੱਕ ਰਹਿਬਰ ਬਣ ਜਾਂਦਾ, ਜਿਸ ਦੀ ਰਹਿਬਰੀ ਵਿੱਚ ਉਹ ਜੀਵਨ ਜਿਉਂਦਾ ਹੈ। ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾਹਿ। ਤੇ ਜਿਵੇਂ ਸਨਾਤਨੀ ਮਤ ਵਾਲਿਆਂ ਨੇ ਜੁਗਾਂ ਦੀ ਵੰਡ ਕੀਤੀ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਤੇ ਇਹਨਾਂ ਜੁਗਾਂ ਜੁਗਾਂ ਵਿੱਚ ਇਹ ਰਥ ਵੀ ਬਦਲਦੇ ਰਹੇ ਨੇ ਤੇ ਰਥਵਾਹੀ ਵੀ ਬਦਲਦੇ ਰਹੇ ਨੇ। ਭਾਵ ਬੰਦੇ ਦੀ ਸੋਚ ਵਿਚਾਰ ਬਦਲਦੇ ਰਹੇ ਨੇ ਔਰ ਉਹਨਾਂ ਸੋਚਾਂ ਵਿਚਾਰਾਂ ਦੀ ਰਹਿਬਰੀ ਕਰਨ ਵਾਲੀ ਜੋ ਪ੍ਰੇਰਨਾ ਸੀ, ਉਹ ਵੀ ਬਦਲਦੀ ਰਹੀ ਹੈ।
ਸਤਯੁਗ ਰਥ ਸੰਤੋਖ ਕਾ, ਧਰਮ ਅਗੈ ਰਥਵਾਹ। ਸਤਯੁਗ ਦੇ ਵਿੱਚ ਲੋਕਾਂ ਦੀ ਜਿਹੜੀ ਮਨੋਰਥ ਸੀ ਜੀਵਨ ਦਾ, ਉਹ ਧਰਮ ਮੰਨਦੇ ਸਨ ਕਿ ਧਰਮ ਜੀਵਨ ਦਾ ਮਨੋਰਥ ਹੈ। ਇਸ ਲਈ ਫਿਰ ਧਰਮ ਦੀ ਜ਼ਿੰਦਗੀ ਜਿਉਣ ਲਈ ਉਹਨਾਂ ਨੂੰ ਸੰਤੋਖੀ ਜੀਵਨ ਬਣਾਉਣਾ ਪੈਂਦਾ ਸੀ ਤੇ ਮਾਨੋ ਰਥ ਸੰਤੋਖ ਦਾ ਬਣ ਜਾਂਦਾ ਸੀ ਤੇ ਰਥਵਾਹੀ ਧਰਮ, ਮਤਲਬ ਅਗਵਾਈ ਧਰਮ ਦੀ ਸੀ। ਧਰਮ ਦੀ ਰਹਿਬਰੀ ਵਿੱਚ ਲੋਕ ਤੁਰਨਾ ਚਾਹੁੰਦੇ ਸਨ, ਤੁਰਦੇ ਸਨ ਤੇ ਜਿਸ ਕਾਰਨ ਉਹ ਲੋਕ ਸੰਤੋਖੀ ਸਨ, ਸੰਤੋਖੀ ਸੁਭਾਅ ਵਾਲੇ ਸਨ। ਉਹਨਾਂ ਵਿੱਚ ਲੋਭ ਲਾਲਚ ਨਹੀਂ ਸੀ, ਤ੍ਰਿਸ਼ਨਾ ਨਹੀਂ ਸੀ। ਫਿਰ ਅੱਗੇ ਆ ਗਿਆ, ਤ੍ਰੇਤਾ ਰਥ ਜਤੈ ਕਾ, ਜ਼ੋਰ ਅਗੈ ਰਥਵਾਹ। ਤ੍ਰੇਤਾ ਰਥ ਜਦੋਂ ਤ੍ਰੇਤਾ ਯੁੱਗ, ਜਦੋਂ ਇਹਨੂੰ ਮੰਨਿਆ ਗਿਆ ਵੀ ਤ੍ਰੇਤਾ ਯੁੱਗ ਹੈ, ਉਸ ਯੁੱਗ ਵਿੱਚ ਲੋਕ ਜ਼ਿਆਦਾਤਰ ਜਤੀ ਸਤੀ, ਤਾਕਤਵਰ, ਬਲਵਾਨ ਬਣਨ ਦੀ ਸ਼ੌਂਕ ਰੱਖਦੇ ਸਨ। ਤੇ ਉਹਨਾਂ ਦਾ ਕਿਉਂਕਿ ਅੱਗੇ ਜਿਹੜਾ ਰਥਵਾਹੀ ਹੁੰਦਾ ਸੀ, ਜ਼ੋਰ ਹੁੰਦਾ ਸੀ, ਲੋਕ ਬਲ ਵਾਲੇ ਆਪਣੇ ਆਪ ਨੂੰ ਬਣਾਉਣ ਦਾ ਯਤਨ ਕਰਦੇ ਸਨ, ਯੋਧੇ ਸੂਰਮੇ ਬਣਨ ਦਾ ਯਤਨ ਕਰਦੇ ਸਨ। ਇਸ ਕਾਰਨ ਫਿਰ ਉਹਨਾਂ ਨੂੰ ਜਤੀ ਸਤੀ ਰਹਿਣਾ ਪੈਂਦਾ ਸੀ ਕਿ ਬਲ ਸਰੀਰ ਦਾ ਕਾਇਮ ਰੱਖਣ ਵਾਸਤੇ ਜਤ ਸਤ ਦਾ ਧਾਰਨ ਹੋਣਾ ਬੜਾ ਜ਼ਰੂਰੀ ਹੈ। ਸਰੀਰਕ ਤਾਕਤ ਜਿਹੜੀ ਹੈ, ਉਸ ਨੂੰ ਬਚਾ ਕੇ ਰੱਖਣਾ ਬੜਾ ਜ਼ਰੂਰੀ ਹੈ। ਤੇ ਤ੍ਰੇਤੇ ਰਥ ਵਿੱਚ ਅਗਵਾਈ ਜਿਹੜੀ ਸੀ, ਜ਼ੋਰ ਦੀ ਸੀ, ਬਲ ਦੀ ਸੀ। ਬੰਦੇ ਸੂਰਮ ਗਤੀ ਵਿੱਚ ਵਿਸ਼ਵਾਸ ਰੱਖਦੇ ਸਨ। ਇਸ ਸੋਚ ਨਾਲ ਲੋਕ ਤੁਰਦੇ ਸਨ। ਇਸ ਸੋਚ ਨੂੰ ਸਿਰੇ ਚਾੜ੍ਹਨ ਵਾਸਤੇ ਉਹਨਾਂ ਨੇ ਜਤੀ ਸਤੀ ਜੀਵਨ ਜਿਉਂਦੇ ਸਨ, ਜਤ ਵਾਲਾ ਜੀਵਨ ਜਿਉਂਦੇ ਸਨ। ਦੁਆਪਰ ਰਥ ਤਪੈ ਕਾ, ਸਤ ਅਗੈ ਰਥਵਾਹ। ਜਿਸ ਨੂੰ ਦੁਆਪਰ ਯੁੱਗ ਮੰਨਿਆ ਗਿਆ, ਉਸ ਯੁੱਗ ਵਿੱਚ ਲੋਕ ਸਤ ਸੰਤੋਖੀ ਸੁਭਾਅ ਜਿਹੜਾ ਹੈ, ਇਸ ਨੂੰ ਅਪਣਾਉਣ ਦਾ ਯਤਨ ਕਰਦੇ ਸਨ। ਇਸ ਵਾਸਤੇ ਉਹਨਾਂ ਦਾ ਰਥ ਜਿਹੜਾ ਉਹ ਤਪ ਬਣ ਜਾਂਦਾ ਸੀ, ਵੀ ਮਿਹਨਤ ਕਰਕੇ ਆਪਣੇ ਆਪ ਨੂੰ ਜਤੀ ਸਤੀ ਰੱਖਣਾ, ਆਪਣੇ ਆਪ ਨੂੰ ਦਾਨੀ ਸੁਭਾਅ ਵਾਲਾ ਰੱਖਣਾ, ਸਤ ਸੰਤੋਖੀ ਰੱਖਣਾ, ਇਹਦੇ ਵਾਸਤੇ ਉਹਨਾਂ ਨੂੰ ਤਪ ਸਾਧਨੇ ਪੈਂਦੇ ਸਨ। ਔਰ ਉਹ ਲੋਕ ਜ਼ਿਆਦੇ ਉਹਨਾਂ ਦਾ ਜੀਵਨ ਦਾ ਰਥ ਤਪ ਬਣ ਜਾਂਦਾ ਸੀ ਤੇ ਅਗਵਾਈ ਜਿਹੜੀ ਹੁੰਦੀ ਸੀ, ਰਥਵਾਹ ਜਿਹੜਾ ਹੁੰਦਾ ਸੀ, ਉਹ ਸਤ ਹੁੰਦਾ ਸੀ, ਸੰਤੋਖੀ ਸੁਭਾਅ ਹੁੰਦਾ ਸੀ। ਕਲਯੁਗ ਰਥ ਅਗਨ ਕਾ, ਕੂੜ ਅਗੈ ਰਥਵਾਹ। ਹੁਣ ਅੱਜ ਦਾ ਯੁੱਗ ਜਿਸ ਨੂੰ ਕਲਯੁਗ ਕਿਹਾ ਗਿਆ, ਇਸ ਯੁੱਗ ਵਿੱਚ ਰਥਵਾਹ ਜਿਹੜਾ ਹੈ, ਰਥਵਾਹ ਜਿਹੜਾ ਰਹਿਬਰ ਹੈ, ਉਹ ਹੈ ਕੂੜ। ਲੋਕ ਝੂਠ ਨੂੰ ਲੈ ਕੇ ਚੱਲਦੇ ਨੇ, ਸੱਚ ਦੀ ਕੋਈ ਕਦਰ ਨਹੀਂ ਕਰਦਾ। ਜਿੱਧਰ ਦੇਖੋ ਝੂਠ ਹੀ ਝੂਠ, ਕੂੜ ਹੀ ਕੂੜ। ਸੱਚ ਕਾਲ ਕੂੜ ਵਰਤਿਆ, ਕਲ ਕਾਲ ਬੇਤਾਲ। ਸੱਚ ਚੰਦਰਮਾ ਦਿਸੈ ਨਹੀਂ, ਸੱਚ ਦਾ ਚੰਦਰਮਾ ਦਿਸਦਾ ਨਹੀਂ ਤੇ ਕੂੜ ਪ੍ਰਧਾਨ ਬਣਿਆ ਫਿਰਦਾ ਹੈ। ਤੋ ਇਸ ਵਾਸਤੇ ਜਦੋਂ ਬੰਦੇ ਦੀ ਰਹਿਬਰੀ ਕੂੜ ਕਰਦਾ ਹੋਵੇ ਤੇ ਫਿਰ ਉਹ ਰਥ, ਕਲਯੁਗ ਰਥ ਅਗਨ ਕਾ, ਫਿਰ ਅਗਨ ਦਾ ਰਥ ਬਣ ਜਾਂਦਾ ਹੈ, ਯਾਨੀ ਤ੍ਰਿਸ਼ਨਾ ਰੂਪੀ ਅੱਗ ਜਿਹੜੀ ਹੈ ਬੰਦੇ ਵਿੱਚ ਭਖ ਜਾਂਦੀ ਹੈ, ਕਿਉਂਕਿ ਬੰਦਾ ਕੂੜਾ ਬੰਦਾ ਲਾਲਚੀ ਸੁਭਾਅ ਕਮਾਉਂਦਾ ਹੈ, ਲਾਲਚ ਦੇ ਕਰਮ ਕਰਦਾ ਹੈ ਉਹ। ਇਸ ਵਾਸਤੇ ਤ੍ਰਿਸ਼ਨਾ ਦੀ ਅੱਗ ਰੂਪੀ ਜੀਵਨ ਉਹਦਾ ਰਥ ਜਿਹੜਾ ਅੱਗ ਦਾ ਬਣ ਜਾਂਦਾ ਹੈ। ਅੱਜ ਹਰ ਇਨਸਾਨ ਦੇ ਅੰਦਰ ਦੇਖੋ ਤ੍ਰਿਸ਼ਨਾ ਦੀ ਅੱਗ, ਲੋਭ ਲਾਲਚ ਦੀ ਅੱਗ ਭਖੀ ਹੋਈ ਹੈ ਔਰ ਬੰਦਾ ਕੂੜ ਦਾ ਸਹਾਰਾ ਲੈ ਕੇ ਇਹ ਆਪਣੀਆਂ ਮਨਸ਼ਾਵਾਂ ਜਿਹੜੀਆਂ ਉਹ ਪੂਰੀਆਂ ਕਰਦਾ ਹੈ। ਇਸ ਤੋਂ ਬਾਅਦ ਅਗਲਾ ਸ਼ਲੋਕ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦਾ, ਜਿਹਦੇ ਦੱਸ ਰਹੇ ਨੇ ਯੁੱਗਾਂ ਵਿੱਚ ਕੀ ਹੁੰਦਾ ਰਿਹਾ, ਲੋਕ ਕੀ ਕਰਦੇ ਰਹੇ ਨੇ। ਮਹਿਲਾ ਪਹਿਲਾ। ਸ਼ਾਮ ਕਹੈ ਸਤੰਬਰ ਸੁਆਮੀ, ਸਚ ਮੈਂ ਆਛੈ ਸਾਚ ਰਹੈ। ਇਹ ਚਾਰ ਵੇਦ ਸਨ।
ਸ਼ਾਮ, ਰਿਗ, ਯਜੁਰ, ਅਥਰਬਨ। ਤੇ ਕਹਿੰਦੇ ਨੇ ਵੀ ਸ਼ਾਮ ਕਹਿ ਸਤੰਬਰ ਸੁਆਮੀ ਸੱਚ ਮੈਂ ਆਛਾ ਸਾਚ ਰਹੈ। ਸਤਯੁਗ ਦੇ ਵਿੱਚ ਸ਼ਾਮ ਵੇਦ ਅਨੁਸਾਰ ਲੋਕੀ ਸਤੰਬਰ ਨਾਂ ਨਾਲ ਪਰਮਾਤਮਾ ਨੂੰ ਯਾਦ ਕਰਦੇ ਸਨ, ਉਸ ਨੂੰ ਸੁਆਮੀ ਸਮਝਦੇ ਸਨ। ਸੱਚ ਮੈਂ ਆਛਾ ਸਾਚ ਰਹੇ। ਤੇ ਉਸ ਵੇਲੇ ਲੋਕ ਉਸ ਸਤੰਬਰ ਕਰਕੇ ਪਰਮਾਤਮਾ ਨਾਮ ਜਪਦੇ ਸਨ। ਉਹ ਸੱਚ ਦਾ ਸੁਭਾਅ ਲੈ ਕੇ ਚੱਲਦੇ ਸਨ, ਸੱਚ ਵਿੱਚ ਟਿਕੇ ਰਹਿੰਦੇ ਸਨ, ਸੱਚ ਵਿੱਚ ਸਮਾਏ ਰਹਿੰਦੇ ਸਨ। ਸਭ ਕੁਝ ਸੱਚ ਸਮਾਵੈ, ਸਾਰੇ ਸੱਚ ਵਿੱਚ ਉਹਨਾਂ ਦੀ ਸੁਰਤੀ ਬਿਰਤੀ ਸੱਚ ਵਿੱਚ, ਸੱਚ ਦੀ ਰਹਿਬਰੀ ਵਿੱਚ ਚੱਲਦੇ ਸਨ। ਰਿਗ ਕਹਿ ਰਿਆ ਭਰਪੂਰ ਰਾਮ ਨਾਮ ਦੇਵਾਂ ਮੈਂ ਸੂਰ। ਰਿਗ ਵੇਦ ਜੋ ਤ੍ਰੇਤਾ ਵਿੱਚ ਜ਼ਿਆਦਾ ਜਿਸ ਦੀ ਪ੍ਰਬਲਤਾ ਰਹੀ, ਤ੍ਰੇਤਾ ਵਿੱਚ ਇਸ ਵੇਦ ਦੇ ਲੋਕ ਜ਼ਿਆਦਾ ਆਸਰਾ ਲੈਂਦੇ ਰਹੇ। ਉਸ ਵੇਲੇ ਰਾਮਚੰਦਰ ਜੀ ਦਾ ਨਾਮ ਬੜਾ ਭਰਪੂਰ ਰਿਹਾ। ਲੋਕ ਉਹਨਾਂ ਨੂੰ ਭਗਵਾਨ ਸਮਝ ਕੇ, ਪਰਮਾਤਮਾ ਦਾ ਰੂਪ ਸਮਝ ਕੇ ਉਹਨਾਂ ਦੀ ਪੂਜਾ ਕਰਦੇ ਰਹੇ ਤੇ ਉਹਨਾਂ ਦਾ ਖਿਆਲ ਸੀ, ਰਾਮ ਨਾਮ ਦੇਵਾਂ ਮੈਂ ਸੂਰ। ਦੇਵਤਿਆਂ ਵਿੱਚ ਸਭ ਤੋਂ ਰਾਮ ਦਾ ਜੋ ਨਾਮ ਸੀ, ਉਹ ਇੱਕ ਚਮਕਦੇ ਸਿਤਾਰੇ ਵਾਂਗ ਰਿਹਾ। ਨਾਇ ਲਿਆ ਪ੍ਰਾਛਤ ਜਾਂਦੇ। ਲੋਕਾਂ ਦਾ ਖਿਆਲ ਸੀ ਕਿ ਰਾਮ ਦਾ ਨਾਮ ਲੈਣ ਨਾਲ ਬੰਦੇ ਦੇ ਪਾਪ ਕਰਮ ਪ੍ਰਾਸ਼ਚਿਤ ਚਲੇ ਜਾਂਦੇ ਨੇ। ਤੇ ਨਾਨਕ ਤੋ ਮੁਖ ਅੰਤਰ ਪਾਏ। ਤੇ ਇਹ ਨਾਨਕ ਆਖਦਾ ਹੈ ਕਿ ਉਹ ਲੋਕ ਸੋਚਦੇ ਸਨ ਕਿ ਰਾਮ ਦਾ ਨਾਮ ਲੈਣ ਵਾਲੇ ਹੀ ਮੁਕਤੀ ਪ੍ਰਾਪਤ ਕਰ ਸਕਦੇ ਨੇ। ਜੁਜ ਮੈਂ ਜੋਰ ਛਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਭਇਆ। ਯਜੁਰਵੇਦ ਅਨੁਸਾਰ ਜਦੋਂ ਦੁਆਪਰ ਆਇਆ, ਤੇ ਉਸ ਵੇਲੇ ਕ੍ਰਿਸ਼ਨ ਜੀ ਦਾ ਨਾਮ ਬਹੁਤ ਮਸ਼ਹੂਰ ਹੋਇਆ। ਲੋਕਾਂ ਨੇ ਕ੍ਰਿਸ਼ਨ ਜੀ ਦੇ ਨਾਮ ਨਾਲ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕੀਤਾ। ਜੁਜ ਮੈਂ ਜੋਰ ਛਲੀ ਚੰਦਰਾਵਲ, ਜਿਸ ਕ੍ਰਿਸ਼ਨ ਜੀ ਨੇ ਚੰਦਰਾਵਲ ਗੋਪੀ ਛਲੀ ਅਤੇ ਕਾਨ ਕ੍ਰਿਸ਼ਨ ਅਖਵਾਇਆ ਜਾਦਮ ਕੁਲ ਦੇ ਵਿੱਚੋਂ। ਪਾਰਜਾਤ ਗੋਪੀ ਲਾਇਆ ਬਿੰਦਰਾਵਨ ਮੈਂ ਰੰਗ ਕੀਆ, ਜਿਨ੍ਹਾਂ ਨੇ ਆਪਣੀ ਸਖੀ ਸਤਿਆਭਾਮਾ ਦੀ ਖੁਆਇਸ਼ ਵਿੱਚ ਖੁਆਇਸ਼ ਪੂਰੀ ਕਰ ਲਈ। ਪਾਰਜਾਤ ਰੁੱਖ ਜਿਹੜਾ ਹੈ ਇੰਦਰ ਦੇ ਬਾਗ 'ਚੋਂ ਚੋਰੀ ਕਰਕੇ ਲਿਆਂਦਾ ਤੇ ਬਿੰਦਰਾਵਨ ਵਿੱਚ ਜਿਹੜੇ ਆਪਣੇ ਕੌਤਕ ਤਮਾਸ਼ੇ ਕਰਦੇ ਰਹੇ ਨੇ, ਉਹਨਾਂ ਦਾ ਨਾਮ ਮਸ਼ਹੂਰ ਰਿਹਾ। ਔਰ ਜਦੋਂ ਯਜੁਰਵੇਦ ਅਨੁਸਾਰ ਜਦੋਂ ਲੋਕ ਇਸ ਵੇਦ ਦੀ ਪੜ੍ਹਾਈ ਜ਼ਿਆਦਾ ਕਰਦੇ ਸਨ। ਕਲ ਮੈਂ ਵੇਦ ਅਥਰਬਨ ਹੁਆ, ਨਾਉ ਖੁਦਾਈ ਅੱਲਾ ਭਇਆ। ਕਲਯੁਗ ਦੇ ਵਿੱਚ ਅਥਰਵਨ ਵੇਦ ਜਿਹੜਾ ਉਹ ਕਹਿੰਦਾ ਹੈ ਕਿ ਖੁਦਾ ਦਾ ਨਾਮ ਮਸ਼ਹੂਰ ਹੋ ਗਿਆ, ਖੁਦਾ ਤੇ ਅੱਲਾ ਕਰਕੇ ਰੱਬ ਨੂੰ ਯਾਦ ਕੀਤੇ ਜਾਣ ਲੱਗ ਪਿਆ। ਤੇ ਉਹ ਲੋਕ ਜਿਹੜੇ ਖੁਦਾ ਅੱਲਾ ਕਰਕੇ ਯਾਦ ਕਰਨ ਲੱਗ ਪਏ, ਉਹ ਨੀਲ ਬਸਤਰ ਲੈ ਕੱਪੜੇ ਪਹਿਰੇ ਤੁਰਕ ਪਠਾਣੀ ਅਮਲ ਕੀਆ। ਉਹਨਾਂ ਨੇ ਨੀਲੇ ਰੰਗ ਦੇ, ਹਰੇ ਰੰਗ ਦੇ ਕੱਪੜੇ ਪਹਿਨਣੇ ਸ਼ੁਰੂ ਕਰ ਦਿੱਤੇ ਤੇ ਤੁਰਕ ਪਠਾਣੀ, ਤੁਰਕਾਂ ਪਠਾਣਾਂ ਵਾਲੇ ਅਮਲ ਜਿਹੜੇ ਹਨ ਜੀਵਨ ਦੇ, ਉਹ ਕਰਨੇ ਸ਼ੁਰੂ ਕੀਤੇ। ਯਾਨੀ ਚੌਹਾਂ ਯੁੱਗਾਂ ਵਿੱਚ ਇਹਨਾਂ ਚੌਹਾਂ ਵਿਦਿਆ ਦੀ ਤਾਲੀਮ ਅਨੁਸਾਰ ਲੋਕ ਤੁਰਦੇ ਰਹੇ ਨੇ, ਇਹ ਚਾਰ ਵੇਦ ਪੜ੍ਹਦੇ ਰਹੇ ਨੇ ਤੇ ਇਹਨਾਂ ਵੇਦਾਂ ਦੀ ਤਾਲੀਮ ਅਨੁਸਾਰ ਵੱਖ-ਵੱਖ ਤਰ੍ਹਾਂ ਦੀ ਜੀਵਨ ਜਾਂਚ ਲੋਕਾਂ ਨੇ ਅਪਣਾਈ, ਵੱਖ-ਵੱਖ ਪਰਮਾਤਮਾ ਦੇ ਨਾਮ ਮਸ਼ਹੂਰ ਕਰਕੇ ਉਹਨਾਂ ਨੂੰ ਜਪਣ ਦਾ ਯਤਨ ਕੀਤਾ। ਤੋ ਚਾਰੇ ਵੇਦ ਹੋਏ ਸਚਿਆਰ, ਪੜ੍ਹੇ ਗੁਣੇ ਤਿਨ ਚਾਰ ਵਿਚਾਰ। ਤੋ ਮਾਨੋ ਉਹ ਚਾਰੇ ਵੇਦਾਂ ਦੀ ਗੱਲ ਸੱਚ ਹੀ ਹੋਈ ਕਿ ਇਹ ਲੋਕ ਇਹਨਾਂ ਨੂੰ ਪੜ੍ਹਦੇ ਸਨ ਤੇ ਉਹ ਪੜ੍ਹਦੇ ਸਨ ਤੇ ਗੁਣੀ ਬਣਦੇ ਸਨ। ਤਿਨ ਚਾਰ ਵਿਚਾਰ, ਉਹਨਾਂ ਵਿੱਚ ਸੁੰਦਰ ਵਿਚਾਰਾਂ ਵੀ ਪ੍ਰਗਟ ਹੁੰਦੀਆਂ ਸਨ, ਕਿਉਂਕਿ ਕਿਸੇ ਨਾ ਕਿਸੇ ਭਾਣੇ ਉਹ ਧਰਮ ਨਾਲ ਜੁੜੇ ਰਹਿੰਦੇ ਸਨ ਤੇ ਇਸ ਤਰੀਕੇ ਨਾਲ ਉਹਨਾਂ ਦੇ ਜੀਵਨ ਅੱਜ ਦੇ ਲੋਕਾਂ ਨਾਲੋਂ ਕਈ ਗੁਣਾ ਚੰਗੇ ਸਨ। ਚਾਰ ਵਿਚਾਰ ਸਨ, ਚੰਗੇ ਸੁੰਦਰ ਵਿਚਾਰ ਸਨ। ਭਾਉ ਭਗਤ ਕਰ ਨੀਤ ਸਦਾਇ, ਤਉ ਨਾਨਕ ਮੁਖ ਅੰਤਰ ਪਾਏ। ਪਰ ਗੁਰੂ ਸਾਹਿਬ ਆਪਣਾ ਖਿਆਲ ਦਿੰਦੇ ਨੇ ਕਿ ਵੱਖ-ਵੱਖ ਨਾਵਾਂ ਨਾਲ ਕੋਈ ਪਰਮਾਤਮਾ ਨੂੰ ਯਾਦ ਕਰਨਾ ਜ਼ਰੂਰੀ ਨਹੀਂ ਹੈ, ਜਾਂ ਵੱਖ-ਵੱਖ ਕਿਸਮ ਦੇ ਚੀਜ਼ਾਂ ਨੂੰ ਧਾਰਨਾ ਬਣਾ ਵੀ ਕਦੇ ਜਤੀ ਨੂੰ ਮਾਨਤਾ ਦਿਓ, ਕਦੇ ਸਤ ਨੂੰ ਮਾਨਤਾ ਦਿਓ, ਕਦੇ ਧਰਮ ਨੂੰ ਮਾਨਤਾ ਦਿਓ। ਨਹੀਂ, ਹਰ ਯੁੱਗ ਦੇ ਵਿੱਚ ਭਾਉ ਭਗਤ ਕਰ ਨੀਤ ਸਦਾਏ। ਬੰਦਾ ਅਗਰ ਸੱਚੇ ਦਿਲੋਂ ਪਿਆਰ ਨਾਲ ਪਰਮਾਤਮਾ ਦੀ ਬੰਦਗੀ ਕਰੇ ਔਰ ਆਪਣੇ ਆਪ ਨੂੰ ਨਿਮਾਣਾ ਆਖੇ, ਉਸ ਬੰਦਗੀ ਦਾ, ਉਸ ਉੱਚੇ ਸੁੱਚੇ ਜੀਵਨ ਦਾ ਮਾਣ ਨਾ ਕਰੇ, ਤੋ ਨਾਨਕ ਮੁਖ ਅੰਤਰ ਪਾਏ। ਹੇ ਨਾਨਕ, ਫਿਰ ਹੀ ਉਹ ਮੁਖ ਅੰਤਰ ਪਾ ਸਕਦਾ ਹੈ। ਜ਼ਰੂਰੀ ਨਹੀਂ ਕਿਸੇ ਵਿਸ਼ੇਸ਼ ਅਵਤਾਰ, ਦੇਵੀ ਦੇਵਤੇ ਦੀ ਪੂਜਾ ਪ੍ਰਤਿਸ਼ਠਾ ਕਰਨ ਨਾਲ ਹੀ ਮੁਕਤੀ ਹੁੰਦੀ ਹੈ। ਜਾਂ ਪ੍ਰੇਮਾ ਭਗਤੀ ਦੇ ਰਾਹੀਂ ਹੀ ਆਪਣੇ ਆਪ ਨੂੰ ਨੀਵਾਂ ਅਖਵਾ ਕੇ, ਹਉਮੈ ਤੋਂ ਮੁਕਤ ਹੋ ਕੇ, ਫਿਰ ਤੋ ਨਾਨਕ ਮੁਖ ਅੰਤਰ ਪਾਏ, ਬੰਦਾ ਮੁਕਤੀ ਪਾ ਸਕਦਾ ਹੈ। ਪੌੜੀ, ਇਹਦੇ ਵਿੱਚ ਗੁਰੂ ਸਾਹਿਬ ਹੋਰ ਸਪਸ਼ਟ ਕਰਦੇ ਨੇ ਕਿ ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ। ਮੈਂ ਸਤਿਗੁਰ ਤੋਂ ਕੁਰਬਾਨ ਜਾਵਾਂ, ਜਿਸ ਦੇ ਮਿਲਾਪ ਨਾਲ ਖਸਮ ਸਮਾਲਿਆ, ਉਸ ਪਰਮਾਤਮਾ ਦੀ ਸੰਭਾਲ ਹੋਈ। ਭਾਵ ਹਰ ਯੁੱਗ ਦੇ ਵਿੱਚ ਸੱਚੇ ਸਤਿਗੁਰ ਦਾ ਗਿਆਨ ਪ੍ਰਾਪਤ ਕਰਨ ਦੀ ਲੋੜ ਹੈ। ਆਪਣੀ ਮਨ ਮਰਜ਼ੀ ਨਾਲ ਕਦੇ ਕੋਈ ਜੀਵਨ ਜਾਚ ਅਪਣਾ ਲਈ, ਕਦੇ ਕੋਈ ਅਪਣਾ ਲਈਏ, ਇਹਦੇ ਨਾਲ ਗੱਲ ਨਹੀਂ ਬਣਦੀ। ਤਰੀਕਾ ਇੱਕੋ ਹੀ ਹੈ ਕਿ ਸਤਿਗੁਰ ਦੇ ਲੜ ਲੱਗਿਆ ਜਾਏ। ਗੁਰੂ ਜੀ ਤੇ ਕਹਿੰਦੇ ਨੇ, ਮੈਂ ਸਤਿਗੁਰ ਹੂੰ, ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸਮਾਲਿਆ, ਜਿਸ ਦੇ ਮਿਲਾਪ ਨਾਲ ਉਸ ਖਸਮ ਦੀ ਸੰਭਾਲ ਹੋਈ, ਖਸਮ ਦੀ ਪਛਾਣ ਹੋਈ ਮਾਲਕ ਦੀ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਜਿਸ ਗੁਰੂ ਨੇ ਮੈਨੂੰ ਐਸਾ ਉਪਦੇਸ਼ ਕੀਤਾ ਕਿ ਮਾਨੋ ਗਿਆਨ ਦਾ ਸੁਰਮਾ ਮੇਰੀਆਂ ਅੱਖਾਂ 'ਚ ਪੈ ਗਿਆ, ਮੇਰੀ ਨੇਤਰ ਜਿਹੜੇ ਨੇ ਹਰ ਪਾਸੇ ਉਸ ਪਰਮਾਤਮਾ ਦਾ ਦੀਦਾਰ ਕਰਨ ਲੱਗ ਪਏ, ਇੰਨੀ ਨੇਤਰੀ ਜਗਤ ਨਿਹਾਲਿਆ। ਤੇ ਇਹਨਾਂ ਅੱਖਾਂ ਇਸ ਯੋਗ ਬਣਾ ਦਿੱਤੀਆਂ ਗੁਰੂ ਨੇ ਗਿਆਨ ਦੇ ਕੇ। ਅੱਖਾਂ ਵੇਖਣ ਪਿੱਛੇ ਜੋ ਜਿਹੜੀ ਸੋਚ ਸੀ ਗਿਆਨ ਵਾਲੀ, ਉਸਨੇ ਐਸਾ ਕੀਤਾ ਕਿ ਇਹਨਾਂ ਅੱਖਾਂ ਨਾਲ ਮੈਨੂੰ ਸਾਰੇ ਜਗਤ ਵਿੱਚ ਪਰਮਾਤਮਾ ਦਾ ਦੀਦਾਰ ਹੋਣਾ ਸ਼ੁਰੂ ਹੋ ਗਿਆ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਇਹ ਮਹਿਸੂਸ ਹੋਇਆ ਮੈਨੂੰ। ਇਹ ਕਿਸ ਤਰ੍ਹਾਂ ਹੋਇਆ? ਸਤਿਗੁਰ ਦੀ ਮੱਤ ਨਾਲ। ਖਸਮ ਛੋੜ ਦੂਜੇ ਲੱਗੇ, ਡੁੱਬੇ ਸੇ ਵਣਜਾਰਿਆ। ਪਰ ਜਿਹੜੇ ਸਤਿਗੁਰ ਦੇ ਲੜ ਲੱਗਣ ਤੋਂ ਬਿਨਾਂ ਇੱਕ ਸੱਚੇ ਖਸਮ ਪਰਮਾਤਮਾ ਦੇ ਲੜ ਨਹੀਂ ਲੱਗਦੇ, ਉਹ ਮਾਨੋ ਡੁੱਬ ਗਏ। ਖਸਮ ਛੋੜ ਦੂਜੇ ਲੱਗੇ, ਜਿਹੜੇ ਦੂਜੇ ਪਾਸੇ ਲੱਗੇ ਰਹਿੰਦੇ ਨੇ, ਮੋਹ ਮਾਇਆ ਵਿੱਚ ਉਲਝੇ ਰਹਿੰਦੇ ਨੇ ਜਾਂ ਕੇਵਲ ਕਰਮ ਕਾਂਡ ਹੀ ਕਰਦੇ ਰਹਿੰਦੇ ਨੇ, ਡੁੱਬੇ ਸੇ ਵਣਜਾਰਿਆ। ਉਹ ਵਣਜ ਕਰਨ ਆਏ ਵਪਾਰੀ ਜਿਹੜੇ ਡੁੱਬ ਹੀ ਗਏ, ਉਹਨਾਂ ਦੇ ਜੀਵਨ ਦੀ ਰਾਸ ਨਾਮ ਬਾਣੀ ਦੀ ਇਕੱਠੀ ਨਾ ਹੋਈ। ਸਤਿਗੁਰ ਹੈ ਬੋਹਿਥਾ ਵਿਰਲੇ ਕਿਨੈ ਵਿਚਾਰਿਆ। ਕੋਈ ਵਿਰਲਿਆਂ ਨੇ ਇਹ ਗੱਲ ਵਿਚਾਰੀ, ਸਮਝੀ ਕਿ ਸਤਿਗੁਰ ਹੀ ਉਹ ਬੋਹਿਥਾ, ਉਹ ਜਹਾਜ਼ ਹੈ ਜਿਹਦੀ ਮੱਤ ਨੂੰ ਅਪਣਾ ਕੇ ਹੀ ਇਹ ਜੀਵਨ ਸਫ਼ਰ ਇਸ ਸੰਸਾਰ ਸਾਗਰ ਤੋਂ ਤਰਿਆ ਜਾ ਸਕਦਾ ਹੈ। ਇਹ ਜੀਵਨ ਸਫ਼ਰ ਸੁਚੱਜਾ, ਗੁਰਮਤਿ ਵਾਲਾ, ਧਰਮ ਵਾਲਾ ਬਣਾਇਆ ਜਾ ਸਕਦਾ ਹੈ। ਤੋ ਸਤਿਗੁਰ ਹੈ ਬੋਹਿਥਾ, ਸਤਿਗੁਰ ਹੀ ਉਹ ਮਹਾਨ ਜਹਾਜ਼ ਹੈ, ਉਹ ਬੇੜੀ ਤੁਲਹਾ ਹੈ। ਵਿਰਲੇ ਕਿਨੈ ਵਿਚਾਰਿਆ, ਕਿਸੇ ਵਿਰਲੇ ਨੇ ਇਹ ਗੱਲ ਵਿਚਾਰੀ, ਨਹੀਂ ਤੇ ਆਮ ਦੁਨੀਆ ਸਤਿਗੁਰ ਦੀ ਗੱਲ ਵਿਚਾਰਦੀ ਨਹੀਂ, ਐਵੇਂ ਆਪਣੀ ਮਰਜ਼ੀ ਨਾਲ ਕਰਮ ਕਾਂਡ ਵਿੱਚ ਆਪਣੇ ਪਏ ਰਹਿੰਦੇ ਨੇ, ਆਪਣੇ ਆਪਣੀ ਮਨ ਮਰਜ਼ੀ ਦੇ ਧਰਮ ਬਣਾਈ ਫਿਰਦੇ ਰਹਿੰਦੇ ਨੇ। ਕਰ ਕਿਰਪਾ ਪਾਰ ਉਤਾਰਿਆ, ਕਿਉਂਕਿ ਗੁਰੂ ਹੀ ਐਸਾ ਜਹਾਜ਼ ਹੈ ਜਿਹੜਾ ਇਸ ਜਹਾਜ਼ ਤੇ ਸਵਾਰ ਜਾਂਦਾ, ਭਾਵ ਗੁਰੂ ਦੀ ਮੱਤ ਗ੍ਰਹਿਣ ਕਰ ਲੈਂਦਾ ਹੈ, ਉਹ ਫਿਰ ਗੁਰੂ ਕਿਰਪਾ ਕਰਕੇ ਪਾਰ ਉਤਾਰਿਆ। ਗੁਰੂ ਨੇ ਉਸ ਨੂੰ ਕਿਰਪਾ ਕਰਕੇ ਸੰਸਾਰ ਸਾਗਰ ਤੋਂ ਪਾਰ ਕਰ ਦਿੱਤਾ, ਜੀਵਨ ਸਫਲ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।